ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ, ਸਹਿਣਾ ਪਿੰਡ ਵੀ ਨੇੜੇ ਰਹਿ ਜਾਂਦਾ।
ਪੱਖਾ ਬੰਦ ਕਰ ਦੇ ਮਾੜਾ ਜਿਹਾ। ਆ ਪੱਖਾ ਬੰਦ ਕਰਦੇ, ਖੜਕਾ ਕਰਦਾ। ਲੰਘ।
ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਜੀ, ਬਹੁਤ ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਗੁਰਮੇਲ ਸਿੰਘ ਜੀ, ਨੰਬਰ 62838 71527 ਜੀ।
ਠੀਕ ਹੈ ਜੀ, ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਬਾਪੂ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ?
ਇਹ ਦੂਜਾ ਸੂਆ ਸੂਈ ਜੀ। ਇਹਨੂੰ ਅੱਜ ਹੋ ਗਏ 4 ਕੁ ਦਿਨ ਸੂਈ ਨੂੰ ਜੀ।
4 ਦਿਨ। ਬੱਚਾ ਕੀ ਆ ਮਗਰ?
ਮਗਰ ਬੱਸੀ ਹੈ ਜੀ।
ਵੱਛੀ ਬੜੀ ਚੰਗੀ ਆ ਨਾ। ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ, ਖੈਰ ਵੈੜ ਵੀ ਚੰਗੀ ਆ, ਫੁੱਲ ਕੱਦ ਆ, ਸਮੀ ਪਲੀ ਆ, ਰਾਜੀ ਆ।
ਹਾਂਜੀ, ਬੱਚੀ ਬਹੁਤ ਜ਼ਿਆਦਾ।
ਕਿੰਨਾ ਕੁ ਬੋਲਾ ਹੁਣ ਰੈਡੀ ਆ?
ਹੁਣ ਇਹਦੇ ਲਈ 11-12 ਲੀਟਰ ਦੁੱਧ ਹੈ ਜੀ।
11-12 ਲੀਟਰ। ਠੀਕ ਆ ਬਾਈ। ਆ ਥਣ ਜਿਹੜਾ ਨੇੜ ਤੋਂ ਚੈੱਕ ਕਰਵਾਨੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਚਵਾਈ ਚੁਈ ਕਿਵੇਂ ਆ?
ਉਹ ਚੁਆਈ ਪੂਰੀ ਵਧੀਆ ਜੀ।
ਠੰਡੀ ਠੰਡੀ ਫੁੱਲ ਆ।
ਹਾਂ, ਠੰਡੀ ਪੂਰੀ ਹੈ ਜੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਗਰਮ ਵਾਲੀ ਕੁਛ ਨਹੀਂ, ਠੰਡੀ ਠੰਡੀ ਫੁੱਲ ਆ। ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਹਾਂਜੀ
ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਜੇਰ ਜੂਰ ਕੰਪਲੀਟ ਆ?
ਹਾਂ, ਜੀਰੋ ਓਕੇ ਜੀ ਦੋਨਾਂ ਦੀ।
ਠੀਕ ਹੈ ਜੀ, ਜੇਰ ਵਗੈਰਾ ਵੀ ਬਾਈ ਕੰਪਲੀਟ ਆ। 11 ਲੀਟਰ ਬੋਲਾ ਹੁਣ ਬਾਈ ਕਹਿੰਦਾ ਹਾਜ਼ਰ ਆ। ਹੈਂਡ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਕਮਾਲ ਆ ਬੈੜ ਦਾ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਹੀ ਵਧੀਆ ਤਿਆਰ ਕਰ ਲੈਣਾ। ਲੈ ਚੱਲ ਵੀਰੇ, ਮੁੱਲ ਤਾਂ ਫੋਨ ਤੇ ਹੀ ਹੋ ਜੂ ਹਨਾ ਬਾਪੂ?
ਹਾਂਜੀ, ਫੋਨ ਤੇ ਜੀ।
ਠੀਕ ਆ, ਮੁੱਲ ਆ ਬਾਈ ਇਹਦਾ ਫੋਨ ਤੇ ਹੋ ਜੂਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਜੀ?
ਇਹ ਵੀ ਦੂਜਾ ਸੂਆ ਜੀ। ਇਹ ਕੱਲ੍ਹ ਹੀ ਸੂਈ ਹੈ ਜੀ ਇਹਦੇ।
ਕੱਲ ਸੂਈ ਆ।
ਹਾਂਜੀ, ਜੇ ਓਕੇ ਜੀ।
ਜੇਰ ਜੂਰ ਪੈ ਗਈ ਜੀ। ਬੱਚਾ ਕੀ ਹੈ ਮਗਰ? ਵੱਛੀ ਹੈ ਜੀ।
ਬੱਸੀ ਹੈ, ਬੱਸੀ ਜੀ ਇਹਦੇ।
ਬੱਚਾ ਮਗਰ ਵੱਛੀ ਆ ਬਾਈ।
ਹਾਂਜੀ,
ਆਰਡਰ ਕਮਾਲ ਦਾ। ਕਿੰਨਾ ਬੋਲਾ ਦਾ ਸਹੀ ਬਾਪੂ?
ਹੈਗਾ 14-15 ਲੀਟਰ ਦੁੱਧ ਬੋਲਾ ਹੋਣੀ ਸਰ।
14-15 ਲੀਟਰ। ਠੀਕ ਆ, ਖੋਲ ਦੋ ਬਾਈ, ਤੋਰ ਕੇ ਦਿਖਾ ਦੋ।
ਹਾਂਜੀ, ਹੋਰ ਜੀ
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਵੱਛੀ ਬਹੁਤ ਚੰਗੀ ਆ ਬਈ, ਕਿਉਂ ਨਾਲ ਹੀ ਸਾਲ ਡੇਢ ਸਾਲ ਨੂੰ ਤਿਆਰ ਹੋ ਜੂ। ਬੈੜ ਵੀ ਖੈਰ ਚੰਗੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ। ਬਾਕੀ ਤੋਰਾ ਤਾਰਾ ਚੈੱਕ ਕਰ ਲਓ। ਮੁੱਲ ਆ ਬਈ ਇਹਦਾ ਵੀ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਤੋਰਾ ਤਾਰਾ ਦੇਖੋ ਬਈ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਚਵਾਈ ਚੁਈ ਕਿਵੇਂ ਆ ਬਾਪੂ ਦੀ? ਇੱਕ ਨੰਬਰ। ਠੀਕ ਆ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ ਗਈ। ਤੋਰਾ ਤਾਰਾ ਕਮਾਲ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਤੋ ਆਪੇ ਕਰ ਲਓ।
ਧੰਨਵਾਦ।